ਜਾਣਾ, ਮੇਰੀ ਸੁਣੋ ਗੱਲ, ਕਮੇਟੀ ਦੇ ਪੈਸੇ ਦੇ ਦਿਓ।
ਕਮੇਟੀ ਦੇ ਪੈਸੇ ਦੇ ਦਿੰਦੇ ਆ।
ਨਹੀਂ, ਕਦੋਂ ਦੇ ਦਿੰਦੇ ਆ ਇਹ ਦੱਸੋ ਭਲਾ?
ਯਾਰ ਰੁਕ ਤੇ ਜਾ ਬਹਿ ਤੇ ਸਹੀ।
ਸੋਮਵਾਰ ਕਿਹਾ ਸੀ ਨਾ, ਸੋਮਵਾਰ ਹੀ ਅੱਜ।
ਆਹੋ, ਤੇ ਕੋਈ ਗੱਲ ਨਹੀਂ, ਤੂੰ ਦਮ ਤੇ ਮਾਰ।
ਉਹ ਮੈਨੂੰ ਦਮ ਨਹੀਂ ਮਾਰਨਾ ਮੈਂ, ਠੀਕ ਹੈ ਨਾ? ਮੈਨੂੰ ਪਤਾ ਲੱਗ ਗਿਆ ਵਾ, ਪੈਸੇ ਤੁਸੀਂ ਗਵਾਲੇ ਆ।
ਮੈਨੂੰ ਪਤਾ ਵਾ ਦੀਦੀ, ਸਮਾਂ ਤੇ ਬੜਾ ਔਖਾ ਵਾ, ਪਰ ਜਿਹੜਾ ਸੋਨਾ ਵਾ ਨਾ, ਇਹ ਬਣਦਾ ਨਹੀਂ ਜੇ ਹੁੰਦਾ। ਭਾਵੇਂ ਤੁਸੀਂ ਗਹਿਣੇ ਪਾ ਲਓ ਤੇ ਭਾਵੇਂ ਵੇਚ ਲਓ, ਇਹ ਇੱਕੋ ਹੀ ਗੱਲ ਵਾ। ਪਰਮੀਤ ਦੀਦੀ ਆਏ ਸੀ ਮੇਰੇ ਵੱਲ।
ਅੱਛਾ।
ਕਹਿੰਦੇ ਵੀ ਪਿੰਡੋਂ ਦੋ ਲੱਖ ਰੁਪਈਆ ਹੀ ਮਿਲਿਆ ਵਾ, ਤੇ ਹੁਣ ਉਹਨਾਂ ਦਾ ਇਰਾਦਾ ਵਾ ਵੀ ਜਿਹੜਾ ਕੋਲ ਸੋਨਾ ਆ ਨਾ, ਉਹਨੂੰ ਗਹਿਣੇ ਰੱਖ ਦਈਏ।
ਹੂੰ।
ਤੇ ਤੁਹਾਨੂੰ ਵੀ ਪਤਾ ਵਾ ਵੀ ਸੋਨਾ ਇੰਨਾ ਮਹਿੰਗਾ ਹੋ ਗਿਆ ਵਾ, ਬਾਅਦ ਚ ਛੁੱਟਣਾ ਨਹੀਂ ਹੈਗਾ।
ਅੱਛਾ।
ਜਾਂ ਤੇ ਤੁਸੀਂ ਕੋਈ ਹੱਲ ਕਰ ਦਿਓ। ਹੁਣ ਉਹ ਆਪਣੇ ਗਹਿਣੇ ਦੇਣਗੇ, ਕੁਝ ਪੇਕਿਆਂ ਤੋਂ, ਕੁਝ ਇੱਧਰ ਦੇ ਆ, ਤੇ ਫਿਰ ਬਾਅਦ ਚ ਜਦੋਂ ਉਹਨਾਂ ਕੋਲ ਨਾ ਰਹੇ ਤੇ ਫਿਰ ਕੀ ਕਰਨਗੇ?
ਹਾਲ ਤੇ ਫਿਰ ਇਹੋ ਹੀ ਆ ਕਿ ਜਿਹੜੀ ਫਸਲ ਆਉਣੀ ਆ, ਦਲਜੀਤ ਨਾਲ ਕਰਾਰ ਕਰ ਲੈਣ ਕਿ ਥੋੜੇ ਦਿਨ ਬਾਅਦ ਦੇ ਦਾਂਗੇ, ਤੇ ਫਸਲ ਮੈਂ ਛੱਡ ਸਕਦਾ ਵੀ ਚੱਲ ਕੋਈ ਗੱਲ ਨਹੀਂ, ਐਰਕੀ ਦੇ ਦੇ ਤੇ ਅਗਲੀ ਵਾਰੀ ਹਿਸਾਬ ਕਰ ਲੈ।